ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਇਹ ਜਿਹੜਾ ਡਿਜ਼ਾਈਨ ਆ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਸ ਨੂੰ ਤੁਸੀਂ ਬੱਚਿਆਂ ਦੀ ਕੋਟੀ ਤੇ ਪਾ ਸਕਦੇ ਜੇ, ਜੈਂਟਸ ਕੋਟੀ ਤੇ ਪਾ ਸਕਦੇ ਜੇ, ਲੇਡੀਜ਼ ਕੋਟੀ ਤੇ ਪਾ ਸਕਦੇ ਜੇ, ਕਿਤੇ ਵੀ ਤੁਸੀਂ ਇਸ ਨੂੰ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਆ, ਚਾਰ ਚਾਰ ਸਲਾਈਆਂ ਬਣਾਉਂਦੇ ਜਾਵਾਂਗੇ, ਡਿਜ਼ਾਈਨ ਸਾਡਾ ਜਿਹੜਾ ਉਹ ਬਣਦਾ ਜਾਵੇਗਾ। ਤੇ ਇਹਦੇ ਵਿੱਚ ਸਾਨੂੰ ਸੱਤ ਦੇ ਹਿਸਾਬ ਨਾਲ ਕੁੰਡੇ ਪਾਉਣੇ ਪੈਂਦੇ ਨੇ। ਸੱਤ ਸੱਤ ਦੇ ਹਿਸਾਬ ਦੇ ਨਾਲ ਕੁੰਡੇ ਪਾ ਕੇ ਦੋ ਕੁੰਡੇ ਤੁਸੀਂ ਵਾਧੂ ਪਾ ਲਓ, ਡਿਜ਼ਾਈਨ ਬਿਲਕੁਲ ਪੂਰਾ ਆ ਜਾਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਹੀ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਡਿਜ਼ਾਈਨ ਸਿੱਧੀ ਸਾਈਡ ਤੋਂ ਸ਼ੁਰੂ ਹੋਏਗਾ, ਟੋਟਲ ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਉਲਟੀ ਸਾਈਡ ਤੇ ਵੀ ਡਿਜ਼ਾਈਨ ਜਿਹੜਾ ਬਣੇਗਾ। ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਪਹਿਲਾ ਕੁੰਡਾ ਉਤਾਰ ਲਵਾਂਗੇ, ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਦੋ ਕੁੰਡੇ ਉਲਟੇ ਬਣਾਵਾਂਗੇ। ਇਸ ਦੇ ਨੀਚੇ ਤੁਹਾਨੂੰ ਕੋਈ ਵੀ ਬਾਰਡਰ ਬਣਾਉਣ ਦੀ ਜ਼ਰੂਰਤ ਨਹੀਂ, ਬਿਨਾਂ ਬਾਰਡਰ ਬਣਾਏ ਤੁਸੀਂ ਇਹ ਵਾਲਾ ਡਿਜ਼ਾਈਨ ਜੇ ਲੇਡੀਜ਼ ਕੋਟੀ ਤੇ ਬਣਾ ਰਹੇ ਹੋ ਤੇ ਬਣਾ ਸਕਦੇ ਹੋ। ਜੇਕਰ ਤੁਸੀਂ ਜੈਂਟਸ ਕੋਟੀ ਤੇ ਜਾਂ ਬੱਚਿਆਂ ਦੀ ਕੋਟੀ ਤੇ ਬਣਾ ਰਹੇ ਹੋ ਤੇ ਫਿਰ ਤੁਸੀਂ ਇਸ ਦੇ ਨੀਚੇ ਬਾਰਡਰ ਵੀ ਬਣਾ ਸਕਦੇ ਹੋ। ਪਹਿਲਾ ਕੁੰਡਾ ਉਤਾਰ ਲਿਆ ਆ, ਦੋ ਕੁੰਡੇ ਉਲਟੇ ਬਣਾਵਾਂਗੇ। ਹੁਣ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕਰਾਂਗੇ। ਇਸ ਤਰ੍ਹਾਂ ਇੱਕ ਵਾਰ ਉਣ ਲਿਆ, ਫਿਰ ਵਿੱਚ ਜਾਲੀ ਪਾ ਦਾਂਗੇ, ਇਸ ਤਰ੍ਹਾਂ ਕਰਕੇ ਇੱਕ ਵਲ ਪਾ ਦਾਂਗੇ ਤੇ ਇਸ ਨੂੰ ਦੁਬਾਰਾ ਉਣ ਦਾਂਗੇ। ਥੋੜ੍ਹਾ ਜਿੰਨਾ ਇਹਨਾਂ ਨੂੰ ਲੂਜ਼ ਰੱਖਣਾ ਹੈ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕਰਤੇ। ਹੁਣ ਅਗਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਲਿੱਪ ਕਰ ਲੈਣਾ ਹੈ। ਫਿਰ ਅੱਗੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕਰਾਂਗੇ। ਆ ਵੇਖੋ, ਇਸ ਤਰ੍ਹਾਂ ਉਣ ਲਿਆ, ਫਿਰ ਵਿੱਚ ਇੱਕ ਵਲ ਪਾ ਕੇ ਤੇ ਇੱਕ ਵਾਰ ਦੁਬਾਰਾ ਉਣ ਦਾਂਗੇ। ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰ ਲਿਆ। ਉਸ ਤੋਂ ਬਾਅਦ ਧਾਗਾ ਅੱਗੇ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਉਲਟੇ ਬਣਾ ਲਏ। ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਾਂਗੇ। ਇੱਕ, ਫਿਰ ਵਿੱਚ ਜਾਲੀ ਪਾਵਾਂਗੇ, ਫਿਰ ਇੱਕ ਵਾਰ ਦੁਬਾਰਾ ਆਉਣਾਂਗੇ। ਇੱਕ ਕੁੰਡੇ ਤੋਂ ਤਿੰਨ ਕੁੰਡੇ ਹੋ ਗਏ। ਥੋੜ੍ਹਾ ਜਿੰਨਾ ਲੂਜ਼ ਹੀ ਰੱਖਣਾ ਇਹਨਾਂ ਨੂੰ। ਅਗਲਾ ਕੁੰਡਾ ਜਿਹੜਾ ਬਿਨਾਂ ਬੁਣੇ ਉਤਾਰ ਲੈਣਾ। ਇਸ ਤੋਂ ਅੱਗੇ ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਾਂਗੇ। ਇਸ ਤਰ੍ਹਾਂ ਕਰਕੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕਰ ਲੈਣੇ ਆ। ਫਿਰ ਧਾਗਾ ਅੱਗੇ ਕਰਕੇ ਚਾਰ ਕੁੰਡੇ ਉਲਟੇ ਬਣਾਵਾਂਗੇ। ਦੋ, ਤਿੰਨ ਤੇ ਚਾਰ, ਚਾਰ ਕੁੰਡੇ ਉਲਟੇ ਬਣਾ ਲਏ। ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਾਂਗੇ। ਇਹ ਵੇਖੋ, ਇਸ ਤਰ੍ਹਾਂ ਕਰਕੇ।
ਥੋੜ੍ਹੇ ਜਿਹੇ ਇਹਨਾਂ ਨੂੰ ਲੂਜ਼ ਹੀ ਰੱਖਣਾ ਹੈ। ਫਿਰ ਇੱਕ ਕੁੰਡਾ ਸਲਿੱਪ ਕਰਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਏਗਾ, ਬਹੁਤ ਸੋਹਣੀਆਂ ਪੱਤੀਆਂ ਬਣਨਗੀਆਂ। ਫਿਰ ਇਹ ਦੋ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਉਲਟਾ ਬਣਾ ਲਾਂ, ਸਿੱਧਾ ਬਣਾ ਲਾਂਗੇ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆ ਗਏ ਆਪਾਂ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਵਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ। ਫਿਰ ਧਾਗਾ ਅੱਗੇ ਕਰਾਂਗੇ। ਇਹ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਕੀਤੇ ਸੀ, ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਇੱਧਰ ਵਾਲੀ ਸਿਲਾਈ ਤੇ ਉਤਾਰ ਲੈਣਾ, ਇਹਨਾਂ ਨੂੰ ਆਪਾਂ ਬੁਣਨਾ ਨਹੀਂ ਹੈ। ਤੇ ਜਿਹੜਾ ਇਹ ਇੱਕ ਕੁੰਡਾ ਸਲਿੱਪ ਕੀਤਾ ਸੀ, ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਇਹਨੂੰ ਉਲਟਾ ਬਣਾ ਲਿਆ। ਫਿਰ ਇਹ ਜਿਹੜੇ ਤਿੰਨ ਕੁੰਡੇ, ਇਹ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਿਲਾਈ ਤੇ ਉਤਾਰ ਲਵਾਂਗੇ। ਉਸ ਤੋਂ ਬਾਅਦ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਸਿੱਧੇ ਬਣਾ ਲਏ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਤਿੰਨ ਕੁੰਡੇ, ਇਹਨਾਂ ਨੂੰ ਇਸੇ ਤਰ੍ਹਾਂ ਆਪਾਂ ਸਲਿੱਪ ਕਰ ਲੈਣਾ। ਫਿਰ ਇੱਕ ਕੁੰਡਾ ਉਲਟਾ, ਜਿਹੜਾ ਉਸ ਸਾਈਡ ਤੋਂ ਆਪਾਂ ਸਲਿੱਪ ਕਰ ਰਹੇ ਸੀ। ਫਿਰ ਇਹ ਵਾਲੇ ਤਿੰਨ ਕੁੰਡਿਆਂ ਨੂੰ ਉਸੇ ਤਰ੍ਹਾਂ ਹੀ ਇਸ ਸਿਲਾਈ ਤੇ ਪਾ ਲੈਣਾ, ਇਹਨਾਂ ਨੂੰ ਉਣਨਾ ਨਹੀਂ ਹੈ। ਫਿਰ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇਹ ਤਿੰਨੇ ਕੁੰਡੇ ਇਸੇ ਤਰ੍ਹਾਂ ਆਪਣੀ ਦੂਸਰੀ ਸਿਲਾਈ ਤੇ ਪਾ ਲਾਂਗੇ, ਉਣਨਾ ਨਹੀਂ ਇਹਨਾਂ ਨੂੰ। ਜਿਹੜਾ ਕੁੰਡਾ ਉਸ ਸਾਈਡ ਤੋਂ ਸਲਿੱਪ ਕਰ ਰਹੇ ਸੀ, ਇਹਨੂੰ ਇਸ ਸਾਈਡ ਤੋਂ ਉਲਟਾ ਬਣਾਵਾਂਗੇ। ਫਿਰ ਤਿੰਨ ਕੁੰਡੇ ਉਸ ਤਰ੍ਹਾਂ ਪਾ ਲਾਂਗੇ, ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਉਲਟਾ। ਡਿਜ਼ਾਈਨ ਦੀ ਦੂਸਰੀ ਸਿਲਾਈ ਵੀ ਬਣ ਚੁੱਕੀ ਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇਸ ਤੋਂ ਬਾਅਦ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ। ਫਿਰ ਇਹ ਵੇਖੋ, ਇਹ ਵਾਲੇ ਜਿਹੜੇ ਤਿੰਨ ਕੁੰਡੇ ਆ ਜਿਹੜੇ ਆਪਾਂ ਉਤਾਰੇ ਸੀ ਤੇ ਇੱਕ ਇਹ ਕੁੰਡਾ, ਇਹਨਾਂ ਨੂੰ ਆਪਸ ਵਿੱਚ ਆਪਾਂ ਇਸ ਤਰ੍ਹਾਂ ਕਰਕੇ ਟਵਿਸਟ ਕਰਨਾ। ਇਹ ਵੇਖੋ, ਇਹ ਕੁੰਡੇ ਨੂੰ ਇੱਧਰ ਵਾਲੀ ਸਾਈਡ ਤੇ ਲੈ ਆਉਣਾ ਆ ਤੇ ਇਹ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਇੱਧਰ ਵਾਲੀ ਸਾਈਡ ਤੇ ਆਪਾਂ ਪਾ ਲੈਣਾ ਹੈ। ਤਿੰਨ ਕੁੰਡਿਆਂ ਨੂੰ ਇੱਧਰ ਵਾਲੀ ਸਾਈਡ ਤੇ ਪਾ ਕੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਹੈ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਇਹ ਵਾਲਾ ਕੁੰਡਾ ਜਿਹੜਾ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਤੇ ਹੁਣ ਆਹ ਜਿਹੜਾ ਇੱਕ ਕੁੰਡਾ, ਇਹਨੂੰ ਫੇਰ ਆਪਾਂ ਸਲਿੱਪ ਕਰ ਲੈਣਾ। ਇਹਨੂੰ ਹਰ ਵਾਰ ਸਿੱਧੀ ਸਿਲਾਈ ਦੇ ਵਿੱਚ ਸਲਿੱਪ ਹੀ ਕਰਨਾ ਹੈ। ਫਿਰ ਹੁਣ ਇੱਧਰ ਕੁੰਡੇ ਆਪਾਂ ਉਸੇ ਤਰ੍ਹਾਂ ਟਵਿਸਟ ਕਰਾਂਗੇ। ਹੁਣ ਇਹ ਜਿਹੜਾ ਕੁੰਡਾ ਆਪਾਂ ਇੱਧਰ ਲੈ ਕੇ ਆਉਣਾ ਹੈ, ਪਰ ਪਿੱਛੋਂ ਦੀ ਲੈ ਕੇ ਆਉਣਾ, ਇਸ ਤਰ੍ਹਾਂ ਕਰਕੇ ਪਿੱਛੋਂ ਦੀ। ਤੇ ਇਹ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਇੱਧਰ ਵਾਲੀ ਸਿਲਾਈ ਤੇ ਪਾ ਕੇ ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ ਤੇ ਇਹ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਹੈ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਹੈ। ਇਸ ਤੋਂ ਬਾਅਦ ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ। ਫਿਰ ਆਪਾਂ ਇਹ ਜਿਹੜੇ ਤਿੰਨ ਕੁੰਡੇ ਆ ਇਹਨਾਂ ਤੋਂ ਇੱਕ ਕੁੰਡਾ ਕਰਨਾ ਹੈ, ਪਰ ਇੱਧਰ ਵਾਲੀ ਸਾਈਡ ਤੇ ਲੈ ਕੇ ਆ ਕੇ ਇਹਨੂੰ ਇੱਧਰ ਪਾ ਲੈਣਾ ਹੈ। ਇਹ ਜਿਹੜੇ ਤਿੰਨੇ ਆਪਾਂ ਇਸ ਸਾਈਡ ਤੇ ਪਾ ਕੇ ਤੇ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਜਿਹੜਾ ਕਰ ਦੇਣਾ ਹੈ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਅਗਲਾ ਕੁੰਡਾ ਸਿੱਧਾ ਬਣਾਵਾਂਗੇ, ਉਸ ਤੋਂ ਅਗਲਾ ਕੁੰਡਾ ਸਲਿੱਪ ਕਰਾਂਗੇ, ਫਿਰ ਇੱਧਰ ਸਾਈਡ ਆਪਾਂ ਕੁੰਡੇ ਜਿਹੜੇ ਉਹਨਾਂ ਨੂੰ ਟਵਿਸਟ ਕਰਨਾ ਹੈ। ਇਸ ਤਰ੍ਹਾਂ ਕਰਕੇ ਤਿੰਨੇ ਕੁੰਡੇ ਸਿਲਾਈ ਤੇ ਪਾ ਕੇ ਫਿਰ ਇਹਨਾਂ ਤੋਂ ਇੱਕ ਕੁੰਡਾ ਕਰਨਾ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬਣਾ ਲਾਂਗੇ ਤੇ ਆਹ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਕਰਕੇ ਤੁਸੀਂ ਬੈਕ ਲੂਪ ਦੇ ਨਾਲ ਵੀ ਕਰ ਸਕਦੇ ਹੋ, ਜੇ ਤੁਹਾਨੂੰ ਫਰੰਟ ਲੂਪ ਦੇ ਨਾਲ ਔਖਾ ਲੱਗਦਾ ਹੈ ਬੈਕ ਲੂਪ ਦੇ ਨਾਲ ਤੁਸੀਂ ਕਰ ਸਕਦੇ ਹੋ। ਦੋ ਕੁੰਡੇ ਫਿਰ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ। ਫਿਰ ਆ ਗਿਆ ਸਾਡੇ ਕੋਲੋਂ ਡਿਜ਼ਾਈਨ ਦੇ ਕੁੰਡੇ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਟਵਿਸਟ ਕਰ ਲਵਾਂਗੇ। ਇਹ ਜੇ ਤੁਹਾਨੂੰ ਸਿੱਧੀ ਸਾਈਡ ਤੋਂ ਘਟਾਉਣੇ ਔਖੇ ਲੱਗਦੇ ਆ ਤੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਵੀ ਘਟਾ ਸਕਦੇ ਜੇ ਤੇ ਫਰੰਟ ਲੂਪ ਦੇ ਨਾਲ ਵੀ ਇਸ ਤਰ੍ਹਾਂ ਕਰਕੇ ਵੀ ਤੁਸੀਂ ਇਹਨਾਂ ਨੂੰ ਤਿੰਨ ਤੋਂ ਇੱਕ ਕਰ ਸਕਦੇ ਜੇ। ਫਿਰ ਅਗਲਾ ਕੁੰਡਾ ਸਿੱਧਾ, ਉਸ ਤੋਂ ਅਗਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ ਤੇ ਫਿਰ ਇਹ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਇੱਧਰ ਸਾਈਡ ਲੈ ਕੇ ਆ ਕੇ ਤੇ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਨਾ। ਇਹ ਵਾਲਾ ਕੁੰਡਾ ਸਿੱਧਾ ਬਣਾ ਲੈਣਾ ਜਿਹੜਾ ਉਸ ਸਾਈਡ ਤੋਂ ਲੈ ਕੇ ਆਏ ਹਾਂ ਤੇ ਇਹ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਹੈ। ਅਗਲਾ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬਣਾਵਾਂਗੇ। ਤੀਜੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਉਸ ਤੋਂ ਬਾਅਦ ਅਗਲਾ ਕੁੰਡਾ ਸਿੱਧਾ ਬਣਾਵਾਂਗੇ। ਹੁਣ ਪੰਜ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ।
ਫਿਰ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਕੁੰਡਾ ਸਿੱਧਾ, ਫਿਰ ਲਾਸਟ ਵਾਲਾ ਕੁੰਡਾ ਉਲਟਾ। ਚਾਰ ਸਲਾਈਆਂ ਸਾਡੀਆਂ ਬਣ ਗਈਆਂ ਨੇ। ਇਹੀ ਚਾਰ ਸਲਾਈਆਂ ਜਿਹੜੀਆਂ ਆਪਾਂ ਰਿਪੀਟ ਕਰਦੇ ਜਾਣਾ ਹੈ। ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਬਣਾ ਕੇ ਫਿਰ ਦਿਖਾਉਂਦੀ ਹਾਂ ਕਿ ਡਿਜ਼ਾਈਨ ਕਿਸ ਤਰ੍ਹਾਂ ਲੱਗਦਾ ਹੈ। ਉਹੀ ਚਾਰ ਚਾਰ ਸਲਾਈਆਂ ਜਦੋਂ ਆਪਾਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਪੱਤੀਆਂ ਜਿਹੜੀਆਂ ਬਣਦੀਆਂ ਜਾਣੀਆਂ। ਬਹੁਤ ਹੀ ਪਿਆਰਾ।